ਫਤਿਹ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਬਲਤੇਜ ਸਿੰਘ ਜੀ ਬਠਿੰਡਾ, ਜਿਨ੍ਹਾਂ ਦੀ ਇਹ ਨਵੀਂ ਪੁਸਤਕ ਆਈ ਹੈ, ਇਬਾਦਤ ਤੋਂ ਸ਼ਹਾਦਤ ਤੱਕ। ਤੇ ਦੂਜਾ ਬਹੁਤ ਬਹੁਤ ਧੰਨਵਾਦ ਪਿਆਰੇ ਭੈਣ ਜੀ ਪਰਮਜੀਤ ਕੌਰ ਜੀ ਸਰਹੰਦ, ਜਿਨ੍ਹਾਂ ਦੀ ਰਹਿਨੁਮਾਈ ਦੇ ਕਰਕੇ, ਜਿਨ੍ਹਾਂ ਦੇ ਕਰਕੇ ਆਪਾਂ ਕੁਝ ਬੋਲ ਸਕਨੇ ਆਂ, ਕੁਝ ਪੜ੍ਹ ਸਕਨੇ ਆਂ। ਤੇ ਕਿਤਾਬ ਦਾ ਨਾਮ ਹੈ ਇਬਾਦਤ ਤੋਂ ਸ਼ਹਾਦਤ ਤੱਕ। ਤੇ ਇਬਾਦਤ ਤੋਂ ਸ਼ਹਾਦਤ ਤੱਕ ਜੋ ਮੰਜ਼ਿਲ ਹੈ, ਉਹ ਹੈ ਖਾਲਸਾ। ਤੇ ਮੇਰੀ ਜੋ ਰਚਨਾ ਹੈ, ਇਸੇ ਸੰਬੰਧ 'ਚ ਹੈ ਜੀ, ਪੇਸ਼ ਹੈ ਜੀ। ਗੋਬਿੰਦ ਸਿੰਘ ਦੀ ਜਾਨ ਖਾਲਸਾ। ਗੋਬਿੰਦ ਸਿੰਘ ਦੀ ਜਾਨ ਖਾਲਸਾ, ਵੱਖਰੀ ਹੈ ਪਹਿਚਾਨ ਖਾਲਸਾ। ਗੋਬਿੰਦ ਸਿੰਘ ਦੀ ਜਾਨ ਖਾਲਸਾ, ਵੱਖਰੀ ਹੈ ਪਹਿਚਾਨ ਖਾਲਸਾ। ਤਲੀ ਤੇ ਸੀਸ ਟਿਕਾ ਕੇ ਆਇਆ, ਆਪਣਾ ਆਪ ਮਿਟਾ ਕੇ ਆਇਆ। ਤਲੀ ਤੇ ਸੀਸ ਟਿਕਾ ਕੇ ਆਇਆ, ਆਪਣਾ ਆਪ ਮਿਟਾ ਕੇ ਆਇਆ। ਧਰਮ ਦੇ ਰਾਹ ਤੇ ਤੁਰਨਾ ਏ ਤੇ ਵਾਰਦਾ ਏ ਜਿੰਦ ਜਾਨ ਖਾਲਸਾ। ਮਨੀ ਸਿੰਘ ਬੰਦ ਬੰਦ ਕਟਵਾਇਆ, ਮਨੀ ਸਿੰਘ ਬੰਦ ਬੰਦ ਕਟਵਾਇਆ, ਖੋਪਰ ਤਾਰੂ ਸਿੰਘ ਲੁਹਾਇਆ। ਚੜ੍ਹ ਖੜੀਆਂ ਤੇ ਚੜ੍ਹ ਸਕਦਾ ਏ, ਕਿਤਨਾ ਵੀਰ ਮਹਾਨ ਖਾਲਸਾ। ਹਾਥੀ ਨਾਲ ਬਚਿੱਤਰ ਲੜਿਆ, ਹਾਥੀ ਨਾਲ ਬਚਿੱਤਰ ਲੜਿਆ, ਸਿੰਘ ਨਾਗਣੀ ਬਰਛਾ ਫੜਿਆ। ਜਿਉਂਦਾ ਜੰਗ ਚੋਂ ਮੁੜੇ ਨਾ ਮੁੜੇ, ਜਿਉਂਦਾ ਜੰਗ ਚੋਂ ਮੁੜੇ ਨਾ ਮੁੜੇ, ਕਰਦਾ ਯੁੱਧ ਘਮਸਾਨ ਖਾਲਸਾ। ਕਦੇ ਗੜ੍ਹੀ ਚਮਕੌਰ 'ਚ ਖੜ੍ਹ ਕੇ, ਕਦੇ ਗੜ੍ਹੀ ਚਮਕੌਰ 'ਚ ਖੜ੍ਹ ਕੇ, ਹੋਣ ਸ਼ਹੀਦ ਵੈਰੀ ਨਾਲ ਲੜ ਕੇ, ਸਿੰਘ ਅਜੀਤ ਜੁਝਾਰ ਨੇ ਲੜ ਕੇ, ਦੱਸਿਆ ਹੈ ਬਲਵਾਨ ਖਾਲਸਾ। ਪਹੁੰਚੇ ਵਿੱਚ ਕਚਹਿਰੀ ਭਾਵੇਂ, ਪਹੁੰਚੇ ਵਿੱਚ ਕਚਹਿਰੀ ਭਾਵੇਂ, ਸੂਬਾ ਬਾਹਲਾ ਜ਼ਹਿਰੀ ਭਾਵੇਂ, ਕੰਧ ਸ਼ਹਿਰ ਸਰਹੰਦ ਦੀ ਡਿੱਗ ਪਈ, ਕੰਧ ਸ਼ਹਿਰ ਸਰਹੰਦ ਦੀ ਡਿੱਗ ਪਈ, ਹੱਸ ਕੇ ਦੇ ਗਿਆ ਜਾਨ ਖਾਲਸਾ। ਆਖਰ ਬੰਦਾ ਸਿੰਘ ਬਹਾਦਰ, ਚੜ੍ਹ ਆਇਆ ਸਰਹਿੰਦ ਬਹਾਦਰ। ਆਖਰ ਬੰਦਾ ਸਿੰਘ ਬਹਾਦਰ, ਚੜ੍ਹ ਆਇਆ ਸਰਹਿੰਦ ਬਹਾਦਰ, ਖਾਨ ਵਜੀਦਾ ਮਾਰ ਮੁਕਾਇਆ, ਆਇਆ ਬਣ ਤੂਫਾਨ ਖਾਲਸਾ। ਇਹ ਮਜ਼ਲੂਮਾਂ ਦੇ ਨਾਲ ਖੜ੍ਹਦਾ, ਇਹ ਮਜ਼ਲੂਮਾਂ ਦੇ ਨਾਲ ਖੜ੍ਹਦਾ, ਧਰਮ ਦੀ ਖਾਤਰ ਇਹ ਹੈ ਲੜਦਾ। ਵਿੱਚ ਰਣਜੀਤ ਅਸਮਾਨੀ ਝੁੱਲਦਾ, ਵਿੱਚ ਰਣਜੀਤ ਅਸਮਾਨੀ ਝੁੱਲਦਾ, ਇਹਦਾ ਨਾਮ ਨਿਸ਼ਾਨ ਖਾਲਸਾ। ਗੋਬਿੰਦ ਸਿੰਘ ਦੀ ਜਾਨ ਖਾਲਸਾ, ਵੱਖਰੀ ਹੈ ਪਹਿਚਾਨ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।